ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਕਮੇਟੀ ਦੀ ਸ਼੍ਰੋਮਣੀ ਕਮੇਟੀ ਦੇ ਵਿੱਚ ਇਕੱਤਰਤਾ ਹੋਈ ਹੈ ਅਤੇ ਇੱਕ ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ ਨੇ ਕਿਹਾ ਕਿ ਸਾਰੀ ਸਿੱਖ ਕੌਮ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਖੜੀ ਹੈ। ਉਹਨਾਂ ਦੱਸਿਆ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਨੇ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਜਾਰੀ ਕੀਤੇ ਸੀ ਕਿ ਬਲਵੰਤ ਸਿੰਘ ਰਾਜੋਆਣਾ ਦੇ ਲਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਜਾਵੇ। ਧਾਮੀ ਨੇ ਕਿਹਾ, ਦੋ ਹਜ਼ਾਰ ਬਾਰਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਰਾਸ਼ਟਰਪਤੀ ਨੂੰ ਇੱਕ ਪਟੀਸ਼ਨ ਪਾਈ ਸੀ, ਪਰ ਉਹ ਸੱਤ ਅੱਠ ਸਾਲ ਬੀਤ ਜਾਣ ਦੇ ਬਾਵਜੂਦ ਵੀ ਕੋਈ ਫੈਸਲਾ ਨਹੀਂ ਆਇਆ। ਇਸ ਤੋਂ ਬਾਅਦ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਆਪਣੀ ਭੈਣ ਦੇ ਰਾਹੀਂ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਸੀ, ਜਿਹੜੀ ਮੇਰੀ ਇੱਕ ਪਟੀਸ਼ਨ ਸ਼੍ਰੋਮਣੀ ਕਮੇਟੀ ਦੇ ਵੱਲੋਂ ਪਾਈ ਗਈ ਸੀ ਤੇ ਉਸ ਦਾ ਤੁਰੰਤ ਨਿਪਟਾਰਾ ਕੀਤਾ ਜਾਵੇ। ਧਾਮੀ ਨੇ ਕਿਹਾ ਕਿ ਤਿੰਨ ਸਾਲ ਉਸ ਗੱਲ ਨੂੰ ਵੀ ਹੋ ਚੱਲਿਆ, ਪਰ ਬੀਤੀਆਂ ਸਾਰੀਆਂ ਤਰੀਕਾਂ ਪਈਆਂ। ਸੁਪਰੀਮ ਕੋਰਟ ਦੇ ਵੱਲੋਂ ਭਾਰਤ ਸਰਕਾਰ ਨੂੰ ਤਾੜਨਾ ਵੀ ਕੀਤੀ ਗਈ ਹੈ, ਪਰ ਅਲਟੀਮੇਟਲੀ ਇਹ ਜਿਹੜੀ ਪਟੀਸ਼ਨ ਆ ਉਹ ਡਿਸਮਿਸ ਕੀਤੀ ਗਈ ਆ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਕੇਂਦਰ ਸਰਕਾਰ ਸਮਰੱਥ ਹੈ ਅਤੇ ਉਹ ਆਪਣੇ ਤੌਰ ਤੇ ਫੈਸਲਾ ਲੈ ਸਕਦੀ ਹੈ, ਪਰ ਅਜੇ ਤੱਕ ਕੋਈ ਫੈਸਲਾ ਨਹੀਂ ਲਿਆ ਗਿਆ।
ਵੀਹ ਸੌ ਬਾਰਾਂ ਦੇ ਵਿੱਚ ਜਦੋਂ ਸਾਰੇ ਉਹਨਾਂ ਦੇ ਡੈਥ ਵਾਰੰਟ ਦੇ ਉੱਤੇ ਸਾਈਨ ਹੋ ਕੇ ਐਗਜ਼ੀਕਿਊਸ਼ਨ ਹੋਣੀ ਸੀ, ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਇੱਕ ਕੌਮ ਨੂੰ ਆਦੇਸ਼ ਹੋਇਆ ਕਿ ਸਾਰੀ ਕੌਮ ਆਪਣੇ ਘਰਾਂ ਤੇ ਨਿਸ਼ਾਨ ਸਾਹਿਬ ਝੁਲਾਵੇ ਤੇ ਸਾਰੀ ਕੌਮ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਨਾਲ ਖੜੀ ਹੋਵੇ। ਉਹ ਫਾਂਸੀ ਦੀ ਸਜ਼ਾ ਰੁਕ ਗਈ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਫਿਰ ਇੱਕ ਨਿਰਦੇਸ਼ ਦਿੱਤਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਰਸੀ ਪਟੀਸ਼ਨ ਪਾਵੇ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਪਾਸ, ਕਿਉਂਕਿ ਭਾਈ ਬਲਵੰਤ ਸਿੰਘ ਰਾਜੋਆਣਾ ਕਨਫੈਸ਼ਨ ਕੀਤਾ ਸੀ ਉਹਨੇ ਟ੍ਰਾਇਲ ਕੋਰਟ ਦੇ ਵਿੱਚ। ਕਨਫੈਸ਼ਨ ਤੋਂ ਕਹਿਣ ਕਹਿਣ ਤੋਂ ਭਾਵ ਵੀ ਮੈਂ ਜੋ ਕੀਤਾ ਠੀਕ ਕੀਤਾ। ਉਹਨੇ ਵਕੀਲ ਵੀ ਕੋਈ ਨਹੀਂ ਲਿਆ। ਅਲਟੀਮੇਟਲੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ, ਬਾਕੀਆਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋ ਗਈ। ਇਹਨਾਂ ਨੇ ਫਿਰ ਉਹਦੀ ਕੋਈ ਅਪੀਲ ਵੀ ਨਹੀਂ ਸੀ ਪਾਈ। ਇਸ ਕਰਕੇ ਵੀਹ ਸੌ ਬਾਰਾਂ ਚ ਫਿਰ ਕੌਮ ਨੇ ਮਰਸੀ ਪਟੀਸ਼ਨ ਦੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਮਰਸੀ ਪਟੀਸ਼ਨ ਪਾਈ ਸੀ, ਜਿਹਦਾ ਮੈਂ ਦੁੱਖ ਨਾਲ ਕਹਿਣਾ ਚਾਹੁੰਦਾ ਵੀ ਉਹਦੇ ਸੱਤ ਸਾਲ ਅੱਠ ਸਾਲ ਦੇ ਵਿੱਚ ਕੋਈ ਫੈਸਲਾ ਨਹੀਂ ਹੋਇਆ। ਔਰ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਨੇ ਫਿਰ ਆਪਣੀ ਭੈਣ ਦੇ ਮਾਧਿਅਮ ਰਾਹੀਂ Honourable Supreme Court of India ਦੇ ਵਿੱਚ ਇੱਕ ਪਟੀਸ਼ਨ ਪਾਈ ਕਿ ਜਿਹੜੀ ਮੇਰੀ ਮਰਸੀ ਪਟੀਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਈ ਆ, ਉਹਦਾ ਤੁਰੰਤ ਜਿਹੜਾ ਆ ਨਿਪਟਾਰਾ ਕੀਤਾ ਜਾਵੇ।
ਪਰ ਤਿੰਨ ਸਾਲ ਲਗਾਤਾਰ ਉੱਥੇ ਵੀ ਅੱਡੀਆਂ ਰਿੜਕਦੇ ਰਿੜਕਦੇ ਬਹੁਤ ਸਾਰੀਆਂ ਤਰੀਕਾਂ ਦੇ ਵਿੱਚ ਯੂਨੀਅਨ ਆਫ ਇੰਡੀਆ ਨੂੰ ਸੁਪਰੀਮ ਕੋਰਟ ਆਫ ਇੰਡੀਆ ਵੱਲੋਂ ਤਾੜਨਾ ਵੀ ਕੀਤੀ ਜਾਂਦੀ ਰਹੀ, ਪਰ ਅਲਟੀਮੇਟਲੀ ਉਹ ਜਿਹੜੀ ਪਟੀਸ਼ਨ ਸੀ ਉਹਨੇ ਉਹ ਡਿਸਮਿਸ ਕੀਤੀ ਇਸ ਗਰਾਊਂਡ ਨਾਲ ਕਿ ਸੈਂਟਰ ਗੌਰਮੈਂਟ ਜਿਹੜੀ ਉਹ ਸਮਰੱਥ ਆ, ਉਹ ਇਹਦੇ ਤੇ ਆਪਣਾ ਫੈਸਲਾ ਲੈ ਲੈ। ਹੁਣ ਨੌ ਦਸ ਮਹੀਨੇ ਤੋਂ ਬਾਅਦ ਹਾਲੇ ਤੱਕ ਵੀ ਕੋਈ ਫੈਸਲਾ ਨਹੀਂ ਹੋਇਆ ਤੇ ਭਾਈ ਬਲਵੰਤ ਸਿੰਘ ਰਾਜੋਆਣੇ ਨੇ ਫਿਰ ਇੱਕ ਚਿੱਠੀ ਲਿਖੀ, ਇੱਕ ਨੇ ਦੋ ਚਿੱਠੀਆਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖੀਆਂ। ਉਹ ਤੋਂ ਪਹਿਲਾਂ ਮੈਂ ਤੁਹਾਡੇ ਧਿਆਨ 'ਚ ਲਿਆ ਦਿਆਂ ਕਿ ਪਹਿਲਾਂ ਵੀ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀਹ ਸੌ ਬਾਰਾਂ ਤੋਂ ਬਾਅਦ ਆਦੇਸ਼ ਕੀਤਾ ਸੀ ਕਿ ਸਮੁੱਚੀ ਕੌਮ ਦਾ ਇਕੱਠ ਕਰੋ ਤੇ ਇੱਕ ਕਮੇਟੀ ਬਣਾਓ। ਇੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉਹ ਮੀਟਿੰਗ ਵੀ ਬੜੀ ਭਰਵੀਂ ਹੋਈ, ਜਿਹਦੇ ਵਿੱਚ ਲਗਭਗ ਸਾਰੀਆਂ ਧਿਰਾਂ, ਭਾਈ ਹਰਮੀਤ ਸਿੰਘ ਕਾਲਕਾ ਮੇਰੇ ਕੋਲ ਬੈਠੇ ਆ, ਉਹਨਾਂ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਦੇ ਵਿੱਚ ਸੰਤ ਬਲਜੀਤ ਸਿੰਘ ਦਾਦੂਵਾਲ, ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਸਾਰੇ ਦੂਸਰੇ ਜਿਹੜੇ ਆਪਣੇ ਪੰਥਕ ਜਥੇਬੰਦੀਆਂ ਸਾਰੀਆਂ ਹਾਜ਼ਰ ਹੋਈਆਂ ਔਰ ਉਹਦੇ ਵਿੱਚ ਗਿਆਰਾਂ ਮੈਂਬਰੀ ਕਮੇਟੀ ਬਣਾਈ ਸੀ। ਚਲੋ ਕੁਝ ਕਾਰਨਾਂ ਕਰਕੇ ਉਹ ਕੰਮ ਨਹੀਂ ਕਰ ਸਕੀ, ਪਰ ਉਹ ਤੋਂ ਬਾਅਦ ਸਿਗਨੇਚਰ ਮੁਹਿੰਮ ਸ਼ੁਰੂ ਕੀਤੀ ਸੀ। ਉਹ ਸਾਡੀ ਅੱਜ ਉਸੇ ਤਰ੍ਹਾਂ ਛੱਬੀ ਲੱਖ ਫਾਰਮ ਸਾਡੇ ਕੋਲ ਪਏ ਆ। ਹੁਣ ਜਿਹੜਾ ਆਦੇਸ਼ ਹੋਇਆ ਉਹ ਕਿਉਂਕਿ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦਾ ਇੱਕ ਇਹ ਤੌਖਲਾ ਸੀਗਾ ਕਿ ਮੈਂ ਹੁਣ ਅੰਦਰ ਹੀ ਬੈਠਾ ਜੇਲ੍ਹ ਦੇ ਵਿੱਚ ਫਾਂਸੀ ਦੀ ਚੱਕੀ ਦੇ ਵਿੱਚ ਇਕੱਲਾ ਹੀ ਜਿਹੜਾ ਆ ਮੈਂ ਉਹ ਸੰਤਾਪ ਹੰਢਾ ਰਿਹਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀ ਉਸ ਅਪੀਲ ਦਾ ਜਿਹੜਾ ਮਰਸੀ ਪਟੀਸ਼ਨ ਉਹਦਾ ਫੈਸਲਾ ਕਰਵਾਵੇ, ਕਿਉਂਕਿ ਫੈਸਲਾ ਸਾਡੇ ਹੱਥ ਨਹੀਂ, ਫੈਸਲਾ ਸਰਕਾਰ ਕੋਲ ਸੀ। ਅਸੀਂ ਤੁਰੰਤ ਜਾ ਕੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਨਾਲ ਜਾ ਕੇ ਉੱਥੇ ਮੀਟਿੰਗ ਕੀਤੀ। ਉਹ ਮੀਟਿੰਗ ਦੇ ਵਿੱਚ ਵੀ ਉਹਨੇ ਕਿਹਾ ਵੀ ਜੇ ਤੁਸੀਂ ਫੈਸਲਾ ਨਹੀਂ ਕਰਾਉਂਦੇ ਤੇ ਮੈਂ ਪੰਜ ਦਸੰਬਰ ਨੂੰ ਆਪਣੀ ਭੁੱਖ ਹੜਤਾਲ ਸ਼ੁਰੂ ਕਰੂੰਗਾ। ਫਿਰ ਉਹ ਤੋਂ ਬਾਅਦ ਅਸੀਂ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੂੰ ਬੇਨਤੀ ਕੀਤੀ। ਇੱਕ ਹੋਰ ਚਿੱਠੀ ਜਥੇਦਾਰ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਨੂੰ ਲਿਖੀ ਰਾ ਭਾਈ ਰਾਜੋਆਣਾ ਸਾਹਿਬ ਨੇ, ਤੇ ਪੰਜ ਸਿੰਘ ਸਾਹਿਬਾਨ ਨੇ ਫਿਰ ਇੱਕ ਆਦੇਸ਼ ਕੀਤਾ ਕਿ ਤੁਸੀਂ ਆਹ ਪੰਜ ਮੈਂਬਰੀ ਅਸੀਂ ਕਮੇਟੀ ਇੱਕ ਬਣਾ ਦਿੱਤੀ ਆ, ਆਹ ਜਿੰਨੇ ਪੰਜ ਮੈਂਬਰ ਬੈਠੇ ਜਿਨ੍ਹਾਂ 'ਚ ਬਹੁਤ ਸਤਿਕਾਰਯੋਗ ਸਰਦਾਰ ਹਰਮੀਤ ਸਿੰਘ ਕਾਲਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ, ਜਿਹੜੇ ਪੰਜਾਬ ਦੇ ਨਾਲ ਲੰਬੇ ਅਰਸੇ ਤੋਂ ਹਰ ਇੱਕ ਪੱਖ ਤੋਂ, ਪੰਜਾਬੀ ਨੂੰ ਹੋਵੇ ਚਾਹੇ ਸਿੱਖੀ ਦੀ ਗੱਲ, ਹਰ ਇੱਕ ਪੱਖ ਤੋਂ ਭਰਪੂਰ ਆਪਣਾ ਯੋਗਦਾਨ ਪਾਉਂਦੇ, ਉਹ ਮੈਂਬਰ ਸੀ। ਸਰਦਾਰ ਬਿਰਸਾ ਸਿੰਘ ਬਲਟੋਹਾ, ਉਹ ਸਾਡੇ ਸਤਿਕਾਰਤ ਮੈਂਬਰ, ਨਾਲ ਸਾਡੀ ਭੈਣ ਬੀਬੀ ਕਮਲਦੀਪ ਕੌਰ ਜੀ। ਆਹ ਜਿਹੜੀ ਕਮੇਟੀ ਬੈਠੀ ਇਹ ਆਪਣੇ ਤੌਰ ਤੇ ਨਹੀਂ ਬਣੀ, ਇਹ ਕਮੇਟੀ ਅਕਾਲ ਤਖਤ ਸਾਹਿਬ ਨੇ ਜੋ ਹੁਕਮ ਕੀਤਾ ਸੀ, ਇਹ ਹੁਣ ਮੇਰਾ ਕਹਿਣ ਤੋਂ ਭਾਵ ਇਹ ਕਮੇਟੀ ਅਕਾਲ ਤਖਤ ਦੀ ਕਮੇਟੀ ਆ। ਇੱਕ ਮਤ ਭੁਲੇਖਾ ਕਿਸੇ ਨੂੰ ਰਹੇ ਵੀ ਸ਼ਾਇਦ ਇਹ ਕਮੇਟੀ ਆਪਣੇ ਆਪ ਜਾਂ ਦੋ ਬੰਦਿਆਂ ਨੇ ਇਕੱਠੇ ਹੋ ਕੇ ਬਣਾਈ ਆ। ਇਹ ਪੰਜ ਸਿੰਘ ਸਾਹਿਬਾਨ ਨੇ ਬਣਾਈ ਆ ਤੇ ਇਹ ਤਰਜਮਾਨੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਰਦੀ ਆ। ਤਰਜਮਾਨੀ ਕਹਿਣ ਤੋਂ ਭਾਵ ਸਿਧਾਂਤਕ ਤੌਰ ਤੇ ਤਾਂ ਸਿੰਘ ਸਾਹਿਬ ਕਰਦੇ ਆ, ਪਰ ਆਹ ਜਿਹੜਾ ਮਸਲਾ ਸਾਡੇ ਸਪੁਰਦ ਕੀਤਾ, ਇਹ ਸਾਡੇ ਗੋਚਰੇ ਇਸ ਕਰਕੇ ਕੀਤਾ ਕਿ ਤੁਸੀਂ ਹੁਣ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਤੇ ਉਹਨਾਂ ਨਾਲ ਸੰਬੰਧਿਤ ਹੋਰ ਜਿਹੜੇ bandi singh, ਉਹਨਾਂ ਦੀ ਸਾਰੇ ਗੱਲਬਾਤ ਰਾਹੀਂ ਕੋਈ ਫੈਸਲਾ ਕਰੋ। ਉਹ ਫੈਸਲੇ ਦੇ ਵਿੱਚ ਇੱਕ ਫੈਸਲਾ ਇਹ ਵੀ ਹੋਇਆ ਸੀ ਕਿ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਨੂੰ ਆਦੇਸ਼ ਕੀਤਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿ ਤੁਸੀਂ ਆਪਣੀ ਭੁੱਖ ਹੜਤਾਲ ਵੀ ਛੱਡੋ। ਫਿਰ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਸੀ ਕਿ ਮੈਂ ਸਿੰਘ ਸਾਹਿਬ ਜੀ ਨੂੰ ਮਿਲਣਾ ਚਾਹੁੰਦਾ, ਤੇ ਅਸੀਂ ਪਰਸੋਂ ਜਾ ਕੇ ਫਿਰ ਸਿੰਘ ਸਾਹਿਬ ਤੇ ਨਾਲ ਮੈਂ ਸੀ ਕੱਲ੍ਹ, ਤੇ ਨਾਲ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਉਹਨੇ ਕਿਹਾ ਮੇਰਾ ਤਾਂ ਜੀਵਨ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਮੈਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਨੂੰ ਸਮਰਪਿਤ ਹਾਂ, ਜਿਹਨੂੰ ਢਹਿ ਢੇਰੀ ਕੀਤਾ ਗਿਆ ਸੀ ਉਸ ਅਜ਼ਮਤ ਨੂੰ ਵੰਗਾਰਦੇ ਹੋਏ ਮੈਂ ਕੋਈ ਐਕਟ ਨਹੀਂ ਕੀਤਾ, ਰਿਐਕਟ ਕੀਤਾ ਸੀ। ਤੇ ਉਹਨੇ ਸਾਡੀ ਸਿੰਘ ਸਾਹਿਬ ਦੀ ਔਰ ਭੈਣ ਸਾਡੀ ਨਾਲ ਸੀ, ਅਸੀਂ ਬੈਠ ਕੇ ਚਾਰਾਂ ਨੇ ਫਿਰ ਉਹਨਾਂ ਨੂੰ ਪਵਿੱਤਰ ਜਲ ਵੀ ਛਕਾਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਤੇ ਜੂਸ ਵੀ ਪਿਲਾਇਆ। ਤੇ ਬੜੇ ਖੁਸ਼ ਮਾਹੌਲ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਭਾਈ ਰਾਜੋਆਣਾ ਸਾਹਿਬ ਦਾ, ਜਿਨ੍ਹਾਂ ਨੇ ਜਿੱਦ ਨਹੀਂ ਕੀਤੀ, ਸਿੰਘ ਸਾਹਿਬਾਨ ਦੇ ਆਦੇਸ਼ ਨੂੰ ਸਿਰ ਮੱਥੇ ਪ੍ਰਵਾਨ ਕੀਤਾ। ਤੇ ਸਿੱਖ ਨੂੰ ਆਦੇਸ਼ ਵੀ ਇਹ ਆ ਵੀ ਸਿੱਖ ਜਿੱਥੇ ਮਰਜ਼ੀ ਚਲਿਆ ਜਾਵੇ, ਜਿਸ ਵੇਲੇ ਅਕਾਲ ਤਖਤ ਤੋਂ ਹੁਕਮ ਨਾ ਆਉਂਦਾ ਫਿਰ ਸਿੱਖ ਜਿਹੜਾ ਭਾਵੇਂ ਉਹਦਾ ਸਿਰ ਜਾਵੇ, ਫਿਰ ਉਹ ਪਿੱਛੇ ਨਹੀਂ ਮੁੜਦਾ। ਸੋ ਉਹਦੇ ਬਾਅਦ ਫਿਰ ਅੱਜ ਪੰਜ ਮੈਂਬਰੀ ਇਹ ਜਿਹੜੀ ਮੀਟਿੰਗ ਕਮੇਟੀ ਦੀ ਹੋਈ ਆ, ਮੈਂ ਤੁਹਾਡੇ ਸਾਰਿਆਂ ਦੇ ਧਿਆਨ ਵਿੱਚ ਗੱਲ ਲਿਆਉਣੀ ਚਾਹੁੰਦਾ, ਕਿਉਂਕਿ ਮੈਂ ਜਿੱਲੇ ਅੰਦਰ ਵੜਦਾ ਸੀ ਤੁਸੀਂ ਸ਼ਾਇਦ ਨਾਰਾਜ਼ ਵੀ ਹੋਏ ਹੋਣੇ ਵੀ ਧਾਮੀ ਬਗੈਰ ਬੋਲੇ ਤੋਂ ਕੋਈ ਗੱਲ ਚਲਿਆ ਗਿਆ। ਇਸ ਕਮੇਟੀ ਨੇ ਅੱਜ ਪੰਜ ਮੈਂਬਰੀ ਨੇ ਬੈਠ ਕੇ ਫੈਸਲਾ ਕੀਤਾ ਕਿ ਸਾਡੇ ਵਿੱਚੋਂ ਪੰਜਾਂ ਦੇ ਵਿੱਚੋਂ ਇੱਥੇ ਬੈਠ ਕੇ ਤੈਅ ਕਰ ਲਿਆ ਜਾਊਗਾ ਵੀ ਕਿਹੜੀ ਗੱਲ ਪ੍ਰੈਸ ਨੂੰ ਬੋਲਣੀ ਆ, ਤੇ ਉਹ ਦਾਸ ਦੀ ਇਹਨੀ ਡਿਊਟੀ ਲਾਈ ਆ ਕਿ ਤੂੰ ਉਹ ਜਿਹੜੀ ਬਰੀਫਿੰਗ ਸਾਰੀ ਪ੍ਰੈਸ ਨੂੰ ਕਰ ਦਿਆ ਕਰਨੀ ਆ, ਜਿਹੜੇ ਇੱਥੇ ਬੈਠ ਕੇ ਫੈਸਲਾ ਹੋਊਗਾ।
ਸੋ ਮੈਂ ਤੁਹਾਨੂੰ ਤਾਂ ਕਰਦਾ ਸੀ, ਕਈ ਵਾਰੀ ਵਨ ਟੂ ਵਨ ਆਪਾਂ ਪੈ ਜਾਂਦੇ ਆ। ਇਹ ਕੌਮੀ ਮੁੱਦਾ ਆ, ਸਿੱਖਾਂ ਦਾ ਇਹ ਕੌਮੀ ਮੁੱਦਾ, ਇਹਨੂੰ ਆਪਾਂ ਐਵੇਂ ਆਰਡੀਨਰੀ ਵੇਚ ਨਾ ਲਈਏ ਕਿ ਸ਼ਾਇਦ ਇਹ ਛੋਟੀ ਗੱਲ ਆ। ਇਹ ਛੋਟੀ ਗੱਲ ਨਹੀਂ, ਇਹ ਉਹਨਾਂ ਸਰੀਰਾਂ ਨੂੰ ਜਾ ਕੇ ਇੱਕ ਵਾਰੀ ਦੇਖੋ ਵੀ ਜਿਹੜੇ ਬੰਦੇ ਨੂੰ ਸੋਲਿਟਰੀ ਕਨਫਾਈਨਮੈਂਟ ਕੱਟਣੀ ਪਵੇ ਨਾ, ਤੇ ਫਿਰ ਕਿਹੋ ਜਿਹਾ ਮਾਹੌਲ ਹੁੰਦਾ। ਸੋ ਇਸ ਕਰਕੇ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਇਹ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਇੱਥੇ ਬੈਠ ਕੇ ਜੋ ਫੈਸਲਾ ਹੋਊਗਾ ਤੁਹਾਨੂੰ ਮੈਂ ਬਰੀਫਿੰਗ ਕਰ ਦਿਆ ਕਰੂੰਗਾ। ਤੇ ਮਗਰ ਲੈ ਕੇ ਕੈਮਰੇ ਜਿਹੜੇ ਕਾਈਂਡਲੀ ਇਹ ਤੋਂ ਜਿੱਦਣ ਆਹ ਮੀਟਿੰਗ ਹੋਵੇ ਉਦੋਂ ਤਾਂ ਚਲੋ ਚੱਲੀ ਜਾਣੇ ਆ, ਪਰ ਇਹ ਕਿਉਂਕਿ ਸੈਂਸਿਟਿਵ ਮੁੱਦਾ ਆ, ਅਸੀਂ ਇੱਕ ਸਿੱਟੇ ਤੇ ਪਹੁੰਚਣਾ ਚਾਹੁੰਦੇ ਆ। ਅੱਜ ਮੂਲ ਮੰਤਰ ਦਾ ਜਾਪ ਕਰਕੇ ਅਰਦਾਸ ਕਰਕੇ ਮੀਟਿੰਗ ਸ਼ੁਰੂ ਕੀਤੀ ਸੀ ਤੇ ਚੰਗੇ ਵਿਸ਼ਾਲ ਹਿਰਦਿਆਂ ਦੇ ਨਾਲ ਸਾਰਿਆਂ ਨੇ ਸਾਰੇ ਗੁੱਸੇ ਗਿਲੇ ਭੁਲਾ ਕੇ, ਗੁੱਸੇ ਗਿਲੇ ਕੋਈ ਜਾਤੀ ਨਹੀਂ ਵੀ ਕਿਸੇ ਨਾਲ ਕੋਈ ਵੱਢ ਟੁੱਕ ਹੋ ਜੂਗਾ, ਕਈ ਵਾਰੀ ਜਥੇਬੰਦਕ ਤੌਰ ਤੇ ਹੁੰਦੇ ਆ, ਉਹ ਸਾਰੇ ਭੁਲਾ ਕੇ ਇੱਕ ਸੁਰਤਾ ਨਾਲ ਸਾਰਿਆਂ ਨੇ ਕੰਮ ਕਰਨ ਦਾ ਜਿਹੜਾ ਉਹ ਯਤਨ ਅੱਜ ਪ੍ਰਾਰੰਭ ਕਰ ਦਿੱਤਾ। ਤੇ ਮੈਨੂੰ ਖੁਸ਼ੀ ਵੀ ਆ, ਖੁਸ਼ੀ ਇਸ ਗੱਲ ਦੀ ਵੀ ਸਾਡੇ 'ਚ ਸੁਲਝੇ ਹੋਏ ਭਾਜੀ ਬਰਜਿੰਦਰ ਸਿੰਘ ਹਮਦਰਦ ਬੈਠੇ ਆ, ਸਾਰਿਆਂ ਨੇ ਆਪਣੇ ਵਿਊ ਰੱਖੇ ਆ, ਜਿੰਨੇ ਜਿੰਨੇ ਸੁਝਾਅ ਸੀ, ਪਰ ਇਹਨਾਂ ਨੇ ਕੁਝ ਸਾਨੂੰ ਸੁਝਾਅ ਜਿਹੜੇ ਆ ਉਹ ਵਿਸ਼ੇਸ਼ ਤੌਰ ਤੇ ਵੀ ਦਿੱਤੇ ਆ। ਦੇਖੋ, ਪੰਜਾਬ ਦੇ ਜਿਹੜੇ ਲੋਕ ਮਿਹਨਤ ਕਸ਼ ਲੋਕ ਆ ਔਰ ਇਹ ਧਰਤੀ ਗੁਰੂਆਂ ਦੇ ਨਾਂ ਤੇ ਵੱਸਦੀ ਆ, ਇਸ ਧਰਤੀ ਤੇ ਅਸੀਂ ਜ਼ੁਲਮ ਵੀ ਬੜੇ ਸਹੇ ਆ ਤੇ ਜ਼ੁਲਮ ਦੇ ਨਾਲ ਲੜੇ ਵੀ ਆ। ਤੇ ਇਹ ਫੈਸਲਾ ਹੋਇਆ ਵੀ ਅਸੀਂ ਟਕਰਾਅ ਨਹੀਂ ਚਾਹੁੰਦੇ ਕਿਸੇ ਨਾਲ, ਅਸੀਂ ਬਿਲਕੁਲ ਨਹੀਂ ਚਾਹੁੰਦੇ ਵੀ ਕੋਈ ਟਕਰਾਅ ਦੀ ਨੀਤੀ ਵਿੱਚ ਆਈਏ। ਹਾਂ, ਇਨਸਾਫ ਮੰਗਦੇ ਆ, ਇਨਸਾਫ ਵੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ। ਤੇ ਕਿਉਂਕਿ ਇਹ ਹੁਣ ਮਸਲਾ ਜਿਹੜਾ ਆ ਸਰਕਾਰਾਂ ਦਾ ਆ, ਉਹ ਅੱਜ ਫੈਸਲਾ ਹੋਇਆ ਵੀ ਇਹਨੂੰ ਗੱਲਬਾਤ ਰਾਹੀਂ ਹੱਲ ਕਰੀਏ। ਸੋ ਉਹਦੇ ਲਈ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਅੱਜ ਹੀ ਜਿਹੜੀ ਆ ਉਹ ਚਿੱਠੀ ਲਿਖੀ ਜਾਊਗੀ। ਉਹਦੇ ਤੇ ਭਾਈ ਹਰਮੀਤ ਸਿੰਘ ਕਾਲਕਾ, ਇਹਨਾਂ ਨੇ ਦੋ ਸਾਨੂੰ WhatsApp number ਵੀ ਕਹਿੰਦੇ ਮੁਹੱਈਆ ਕਰਾ ਦਿੰਨਾ, ਤੇ ਇਹ ਆਪਣੇ ਤੌਰ ਤੇ ਯਤਨ ਕਰਨਗੇ। ਤੇ ਭਾਜੀ ਬਰਜਿੰਦਰ ਸਿੰਘ ਜੀ ਹਮਦਰਦ, ਕਿਉਂਕਿ ਇਹਨਾਂ ਦਾ ਵੱਡਾ ਯੋਗਦਾਨ ਆ, ਪ੍ਰੈਸ ਤੋਂ ਇਲਾਵਾ ਜਾਤੀ ਵੀ ਕਿਰਦਾਰ ਕਈ ਵਾਰੀ ਫਲੋਟ ਕਰਦਾ, ਜਾਤੀ ਕਿਰਦਾਰ ਵੀ ਇਹਨਾਂ ਦਾ ਵੱਡਾ, ਇਹਨਾਂ ਨੂੰ ਵੀ ਬੇਨਤੀ ਕੀਤੀ ਆ ਕਿ ਤੁਸੀਂ ਵੀ ਆਪਣੇ ਵਸੀਲੇ ਵਰਤ ਕੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲਣ ਦਾ ਆਪਾਂ ਇੱਕ ਸਮਾਂ ਲੈ ਲਈਏ। ਔਰ ਉਸ ਸਮੇਂ ਦੇ ਵਿੱਚ ਫੇਰ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦੇ ਨਾਲ ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ ਔਰ ਉਹਨਾਂ ਦੇ ਨਾਲ ਸਰਦਾਰ ਗੁਰਦੀਪ ਸਿੰਘ ਜੀ ਖੈੜਾ, ਜਿਨ੍ਹਾਂ ਦੀ ਨੋਟੀਫਿਕੇਸ਼ਨ ਦੇ ਵਿੱਚ ਤਿੰਨਾਂ ਦਾ ਬਾਕੀ ਰਿਹਾ ਹੋ ਗਿਆ ਅੱਠਾਂ ਚੋਂ, ਉਹ ਰਿਹਾ ਵੀ ਕੰਡੀਸ਼ਨਲ ਹੋਏ ਆ, ਹਾਲੇ ਪਰਮਾਨੈਂਟ ਨਹੀਂ ਰਿਹਾ ਹੋਏ। ਉਹਨਾਂ ਦੇ ਨਾਲ ਇਹ ਤਿੰਨ ਜਿਹੜੇ ਆ, ਇਹ ਤਿੰਨਾਂ ਦਾ ਮਸਲਾ ਵੀ ਟੇਕ ਅਪ ਕਰਾਂਗੇ।
ਦੂਸਰਿਆਂ ਦਾ ਵੀ ਟੇਕ ਅਪ ਕਰਾਂਗੇ। ਪਰ ਸਭ ਤੋਂ ਵੱਡੀ ਅੱਜ ਜਿਹੜੀ ਸਾਨੂੰ ਆ, ਉਹ ਆ ਵੀ ਭਾਈ ਰਾਜੋਆਣਾ ਸਾਹਿਬ ਦੀ ਨੋਟੀਫਿਕੇਸ਼ਨ ਮੁਤਾਬਕ ਮੌਤ ਦੀ ਸਜ਼ਾ ਜਿਹੜੀ ਉਹ ਮਾਫ ਕਰਕੇ ਲਾਈਫ ਇੰਪ੍ਰਿਜ਼ਨਮੈਂਟ ਵਿੱਚ ਆ ਜਾਂਦੀ, ਫਿਰ ਉਹਨਾਂ ਨੂੰ ਕੁਝ ਸਹੂਲਤਾਂ ਹੋ ਜਾਣਗੀਆਂ। ਜੇਲ੍ਹ ਤਾਂ ਜੇਲ੍ਹ ਹੀ ਆ, ਸਹੂਲਤਾਂ ਕਹਿਣ ਤੋਂ ਭਾਵ ਵੀ ਉਹ ਜਿਹੜੀ ਫਾਂਸੀ ਚੱਕੀ ਆ ਉੱਥੋਂ ਤਾਂ ਛੁਟਕਾਰਾ ਹੋ ਜਾਊਗਾ ਨਾ। ਤੇ ਬਾਰਾਂ ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ। ਉਹ ਗੁਰੂ ਕਾ ਸਿੱਖ ਆ, ਸਿਦਕਵਾਨ ਆ, ਗੁਰੂ ਨੂੰ ਸਮਰਪਿਤ ਆ, ਅੱਠ ਬਾਈ ਅੱਠ ਦੀ ਚੱਕੀ ਦੇ ਵਿੱਚ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ। ਸੋ ਉਹ ਕੱਲ੍ਹ ਵੀ ਅਸੀਂ ਬੈਠ ਕੇ ਉਹਨਾਂ ਨਾਲ ਬੜੇ ਖੁਸ਼ਗਵਾਰ ਦੇ ਵਿੱਚ, ਔਰ ਮੈਂ ਇੱਕ ਉਹਨਾਂ ਦੀ ਇਸ ਗੱਲ ਦੀ ਵੀ ਦਾਦ ਦਿੰਦਾ, ਉਹਨੇ ਕਿਹਾ ਮੈਂ ਤਾਂ ਹਮੇਸ਼ਾ ਹੀ ਸਰਬੱਤ ਦੇ ਭਲੇ ਲਈ, ਮੇਰੀ ਕੋਈ ਲੜਾਈ ਕਿਸੇ ਜਾਤੀ ਨਾਲ ਨਹੀਂ, ਸਰਬੱਤ ਦੇ ਭਲੇ ਲਈ ਤੇ ਸਿੱਖੀ ਸਿਧਾਂਤਾਂ ਦੇ ਅਨੁਕੂਲ ਆ। ਸੋ ਬੜੀਆਂ ਖੁੱਲ੍ਹ ਕੇ ਸਾਰੀਆਂ ਵਿਚਾਰਾਂ ਹੋਈਆਂ। ਸੋ ਤਿੰਨ ਮੁੱਖ ਤੌਰ ਤੇ ਫੈਸਲੇ ਜਿਹੜੇ ਆ, ਜਿੱਥੇ ਮੈਂ ਕਮੇਟੀ ਦਾ ਸਮੁੱਚੀ ਦਾ ਧੰਨਵਾਦ ਕਰਦਾ, ਕਿਉਂਕਿ ਸਮਾਂ ਕੱਢਣਾ, ਫਿਰ ਉਹ ਲਈ ਯਤਨਸ਼ੀਲ ਹੋਣਾ, ਔਰ ਇਹੋ ਹੀ ਇੱਕ ਬਾਰ-ਬਾਰ ਮੈਂ ਤੁਹਾਨੂੰ ਗੱਲ ਸਾਰੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਕਿ ਹੁਣ ਇਹ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਹ ਆਦੇਸ਼ ਮੁਤਾਬਕ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਆ, ਹੁਣ ਆਪਾਂ ਨੂੰ ਐਵੇਂ ਲਿਖਣਾ ਪਊ, ਆਪਾਂ ਨੂੰ ਐਵੇਂ ਕਹਿਣਾ ਪਊ। ਸੋ ਇਹ ਹੁਣ ਜਿਹੜੀ ਸਰਕਾਰ ਆ ਉਹਦੇ ਨਾਲ ਕੋਈ ਟਕਰਾਅ ਨਹੀਂ ਸਾਡਾ, ਸਿਰਫ ਅਸੀਂ ਇਨਸਾਫ ਮੰਗਦੇ ਹਾਂ, ਪਿਛਲੇ ਲੰਮੇ ਸਮੇਂ ਤੋਂ ਮੰਗ ਰਹੇ ਇਨਸਾਫ, ਤੇ ਹੁਣ ਅਸੀਂ ਇਹ ਅਕਾਲ ਤਖਤ ਸਾਹਿਬ ਨੇ ਰਾਹ ਦਿੱਤਾ ਕਿ ਤੁਸੀਂ ਇਹ ਗੱਲਬਾਤ ਰਾਹੀਂ ਫੈਸਲਾ ਕਰੋ। ਸੋ ਗੱਲਬਾਤ ਲਈ ਪੂਰਾ ਮਾਹੌਲ ਜਿਹੜਾ ਇਹ ਪੰਜ ਮੈਂਬਰੀ ਕਮੇਟੀ ਤਿਆਰ ਕਰੂਗੀ। ਫਿਰ ਉਹਨਾਂ ਨਾਲ ਇਹ ਵੀ ਵਿਚਾਰ ਆਈ ਸੀ ਵੀ ਕਈ ਵਾਰੀ ਟੇਬਲ ਟਾਕ ਤੇ ਸਿੱਖ ਜਿਹੜਾ ਆ ਉਹ ਕਈ ਵਾਰੀ ਪਛਾੜਿਆ ਜਾਂਦਾ, ਪਰ ਕਿਉਂਕਿ ਸਾਡੇ ਕੋਲ ਸਾਰੇ ਵਿਦਵਾਨ ਬੈਠੇ ਆ, ਮੈਂ ਆਪ ਵੀ ਜਾਊਂਗਾ, ਅਸੀਂ ਪੁਰਜੋਰ ਯਤਨ ਕਰਾਂਗੇ। ਉਵੇਂ ਸਰਕਾਰਾਂ ਨੂੰ ਸਾਰਾ ਕੁਝ ਪਤਾ ਵੀ ਆ ਵੀ ਕਿਉਂਕਿ ਕਾਨੂੰਨ ਦੀ ਪ੍ਰਕਿਰਿਆ ਉਹਨਾਂ ਕੋਲ solicitor general, additional solicitor general, ਹੋਰ ਬਹੁਤ ਸਾਰੇ ਲੀਗਲ ਐਡਵਾਈਜ਼ਰ ਹੁੰਦੇ ਆ, ਪਰ ਅਸੀਂ ਆਪਣਾ ਜਿਹੜਾ ਆ ਸਾਨੂੰ ਕਿੱਥੋਂ ਬੇਇਨਸਾਫੀ ਲੱਗਦੀ ਆ ਉਹ ਅਸੀਂ ਯਤਨ ਕਰਾਂਗੇ। ਸੋ ਤੁਹਾਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ, ਧੰਨਵਾਦ ਕਰਦਾ ਤੁਹਾਡਾ ਕਿ ਤੁਸੀਂ ਲੰਮੇ ਇੱਥੇ ਉਡੀਕ ਕਰ ਰਹੇ ਸੀ। ਇੱਕ ਕਰਿਓ ਯਤਨ ਵੀ ਆਪਾਂ ਇਕੱਲੇ ਇਕੱਲੇ ਦੇ ਪਿੱਛੇ ਨਾ ਹੁਣ ਹੋਈਏ, ਇੱਕ ਬੰਦਾ ਇਸ ਸਿਰ ਬੋਲਿਆ ਕਰੂਗਾ ਇਹਨਾਂ ਦੀ ਹਾਜ਼ਰੀ 'ਚ ਜਾਂ ਇਹਨਾਂ ਦੀ ਗੈਰ ਹਾਜ਼ਰੀ, ਜਿਹੜਾ ਇਹ ਨਿਰਦੇਸ਼ ਦੇਣਗੇ ਉਹਦੇ ਵਿੱਚ ਬੁਲਾਰਾ ਚਾਹੇ ਮੈਂ ਵੀ ਆ, ਮੈਂ ਕੋਈ ਆਪਣੇ ਕੋਲੋਂ ਅੱਖਰ ਨਹੀਂ ਬੋਲਣਾ, ਕੇਵਲ ਤਾਂ ਕੇਵਲ ਜਿਹੜੇ ਮੋਟੇ ਤੌਰ ਤੇ ਫੈਸਲੇ ਹੋਣਗੇ ਉਹ ਅੱਜ ਅਸੀਂ ਫੈਸਲੇ ਕੀਤੇ ਆ। ਬਾਕੀ ਬੜੀ ਬਰੀਕੀ ਦੇ ਵਿੱਚ ਆ ਸਾਰੇ ਇਹਨਾਂ ਦੇ ਜਿਹੜੇ ਸੁਝਾਅ ਆ ਉਹ ਨੋਟ ਕਰ ਲਏ ਆ। ਇਹਨੂੰ ਅਸੀਂ ਬਲੈਕ ਐਂਡ ਵਾਈਟ ਵੀ ਜਿਹੜੀ ਇੱਕ ਕਮੇਟੀ ਬਣੀ ਉਹਦਾ ਆਪਣੇ ਸਾਡਾ ਵੱਖਰਾ ਪ੍ਰੋਸੀਜਰ ਹੁੰਦਾ ਸ਼੍ਰੋਮਣੀ ਕਮੇਟੀ ਦਾ, ਉਹ ਬਣਾਵਾਂਗੇ। ਸੋ ਅੰਤ ਦੇ ਵਿੱਚ ਸਰਦਾਰ ਹਰਮੀਤ ਸਿੰਘ ਕਾਲਕਾ, ਇਹ ਸਾਡਾ ਛੋਟਾ ਵੀਰ ਆ ਤੇ ਛੋਟਾ ਵੀਰ ਰਹਿਣਾ ਕਈ ਵਾਰੀ ਮਾੜੇ ਮੋਟੇ ਹੁੰਦੇ ਆ, ਕਿਉਂਕਿ ਆਹ ਮਸਲਾ ਜਿਹੜਾ ਇਹ ਮਸਲਾ ਬਹੁਤ ਵੱਡਾ ਤੇ ਗੰਭੀਰ ਆ। ਇਸ ਕਰਕੇ ਭਾਜੀ ਬਰਜਿੰਦਰ ਸਿੰਘ ਜੀ ਹਮਦਰਦ, ਇਹਨਾਂ ਦਾ ਤਾਂ ਬਹੁਤ ਧੰਨਵਾਦ ਕਰਦਾ, ਕਿਉਂਕਿ ਪ੍ਰੈਸ ਤੁਸੀਂ ਆਪ ਵੀ ਦੇਖਦੇ ਆ, ਆਰਟੀਕਲ ਲਿਖਣੇ, ਸਾਰਾ ਕੁਝ ਕਰਨਾ, ਐਡਾ ਵੱਡਾ ਅਜੀਤ ਦਾ ਅਦਾਰਾ ਆ, ਉਹਨੂੰ ਚਲਾਉਂਦੇ ਆ। ਔਰ ਇਹਨਾਂ ਨੇ ਖੁੱਲ੍ਹਾ ਸਮਾਂ ਖੁੱਲ੍ਹਾ ਸਮਾਂ ਕਹਿਣ ਤੋਂ ਭਾਵ ਭਈ ਬਾਰਾਂ ਵਜੇ ਤੋਂ ਪਹਿਲਾਂ ਦੇ ਗਿਆਰਾਂ ਵਜੇ ਦੇ ਤੁਰੇ ਹੋ ਆ ਤੇ ਆ ਪੰਜ ਵੱਜ ਚੱਲੇ ਆ, ਪਰ ਅੱਜ ਵੀ ਬੈਠੇ ਸਾਡੇ ਵਿੱਚ ਉਹੋ ਹੀ ਗੱਲ ਦੇ ਨਾਲ ਸ਼ਾਂਤੀ ਨਾਲ ਕੀਤੀਆਂ ਵਿਚਾਰਾਂ ਤੇ ਸ਼ਾਂਤੀ ਨਾਲ ਸੁਣੀਆਂ। ਇਹਨਾਂ ਦੇ ਤਜਰਬੇ ਦਾ ਵੀ ਅਸੀਂ ਭਰਪੂਰ ਫਾਇਦਾ ਲੈਣਾ ਚਾਹੁੰਦੇ ਹਾਂ। ਸਰਦਾਰ ਬਿਰਸਾ ਸਿੰਘ ਬਲਟੋਹਾ ਸਾਡਾ ਜਿਹੜਾ ਸੰਘਰਸ਼ੀ ਯੋਧਿਆਂ ਦੇ ਵਿੱਚੋਂ ਆ, ਇਹ ਵੀ ਆਪਣਾ ਯੋਗਦਾਨ ਸਾਰਥਕ, ਇੱਕ ਮਨ ਦੇ ਵਿੱਚ ਗੱਲ ਰੱਖਿਓ, ਇਹ ਸਾਰੀ ਕਮੇਟੀ ਸਾਰਥਕ ਤੌਰ ਤੇ ਯਤਨ ਕਰੂਗੀ। ਕਿਸੇ ਪੱਖ ਤੋਂ ਅਸੀਂ ਕਮਜ਼ੋਰੀ ਨਹੀਂ ਦਿਖਾਉਣਾ ਚਾਹੁੰਦੇ, ਜਾਂ ਕਈ ਵਾਰੀ ਕਮੇਟੀਆਂ ਦੀਆਂ ਮੀਟਿੰਗਾਂ ਇੱਕ ਦੋ ਹੁੰਦੀਆਂ ਉਹਦਾ ਕੋਈ ਫਿਊਜ਼ ਆਊਟ ਹੋ ਜਾਂਦਾ, ਇੱਦਾਂ ਨਹੀਂਗਾ। ਤੇ ਭੈਣ ਸਾਡੀ ਕਮਲਦੀਪ ਕਿਉਂਕਿ ਪਲ ਪਲ ਦੀ ਸਾਰੀ ਖਬਰ ਭਾਜੀ ਨਾਲ ਰੱਖਦੀ, ਭਾਈ ਬਲਵੰਤ ਸਿੰਘ ਰਾਜੋਆਣੇ ਨਾਲ। ਸੋ ਮੈਂ ਅੰਤ ਦੇ ਵਿੱਚ ਆਸ ਰੱਖਦਾ ਕਿ ਸੈਂਟਰ ਦੀ ਸਰਕਾਰ ਵੀ ਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਬਾਈ ਨਰਿੰਦਰ ਬਾਈ ਮੋਦੀ ਜੀ, ਉਹ ਇਹਨਾਂ ਭਾਵਨਾਵਾਂ ਨੂੰ ਜ਼ਰੂਰ, ਕਿਉਂਕਿ ਜਿਹੜੇ ਉਹਨਾਂ ਨਾਲ ਵਰਤਦੇ ਆ ਉਹ ਦੱਸਦੇ ਆ ਵੀ ਸਿੱਖਾਂ ਦੇ ਨਾਲ ਹਮੇਸ਼ਾ ਹੀ ਉਹ ਚਾਹੁੰਦੇ ਆ ਵੀ ਖੁਸ਼ ਵਾਲਾ ਖੁਸ਼ਹਾਲੀ ਦਾ ਜਿਹੜਾ ਆ ਉਹ ਹਮੇਸ਼ਾ ਮਾਹੌਲ ਰਹੇ। ਤੇ ਇਹ ਅਸੀਂ ਉਹਨਾਂ ਤੋਂ ਵੀ ਮੰਗ ਰੱਖਦੇ ਹਾਂ। ਸ਼੍ਰੀ ਅਮਿਤ ਸ਼ਾਹ ਜੀ ਹੋਮ ਮਿਨਿਸਟਰ ਆ, ਕਿਉਂਕਿ ਉਹਨਾਂ ਦੇ ਰੁਝੇਵੇਂ ਵੀ ਆ। ਪਹਿਲਾਂ ਅਸੀਂ ਸਾਰਿਆਂ ਨੇ ਅੱਜ ਚਿੱਠੀ ਲਿਖ ਕੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲਣ ਦਾ ਯਤਨ ਕਰਾਂਗੇ। ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਤੁਹਾਡੇ ਮੀਡੀਅਮ ਰਾਹੀਂ ਵੀ ਕਿ ਇਹ ਪੰਜ ਮੈਂਬਰੀ ਕਮੇਟੀ ਕਿਸੇ ਸੰਸਥਾ ਦੀ ਨਹੀਂ, ਇਹ ਸਿਰਮੌਰ ਸੰਸਥਾ ਸੁਪਰੀਮ ਟੈਂਪਰਲ ਬਾਡੀ ਜਿਹੜੀ ਸਿੱਖਾਂ ਦੀ ਆ, ਜਿੱਥੋਂ ਕੋਈ ਵੀ ਆਦੇਸ਼ ਹੋਵੇ ਕੋਈ ਵੀ ਸਿੱਖ ਕਦੇ ਮੁਨਕਰ ਨਹੀਂ ਹੁੰਦਾ, ਉਹਨਾਂ ਵੱਲੋਂ ਬਣਾਈ ਆ, ਇਹ ਉਹਨਾਂ ਦੀ ਤਰਜਮਾਨੀ ਕਰਦੀ ਆ। ਸੋ ਸਮਾਂ ਦਿੱਤਾ ਜਾਵੇ, ਸਮੇਂ ਅਨੁਸਾਰ ਬੈਠ ਕੇ ਜਿਹੜੀ ਆ ਉਹ ਸਾਰੀ ਚੰਗੇ ਮਾਹੌਲ ਦੇ ਵਿੱਚ ਜਿਹੜੀ ਆ ਉਹ ਗੱਲਬਾਤ ਹੋ ਸਕੇ। ਸੋ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਪੰਜ ਮੈਂਬਰੀ ਕਮੇਟੀ ਦਾ ਵੀ ਧੰਨਵਾਦ।
ਪ੍ਰਧਾਨ ਸਾਹਿਬ, ਵੀਹ ਤਰੀਕ ਵਾਲਾ ਜਿਹੜਾ ਇਕੱਠ ਸੀਗਾ ਵੱਡਾ ਕਰਨਾ, ਉਹ ਉਸੇ ਤਰ੍ਹਾਂ ਰਹੇਗਾ? ਸਭ ਨੂੰ ਸੱਦਾ ਹੈ ਉਸ ਤਰ੍ਹਾਂ?
ਉਹ ਇੱਦਾਂ ਆ ਵੀ ਉਹਦੇ ਵਿੱਚ ਤੁਸੀਂ ਇਹਨੂੰ ਦੂਸਰੇ ਪਾਸੇ ਨੂੰ ਨਾ ਦਿਓ ਰੰਗਤ ਇਹ, ਕਿਉਂਕਿ ਅੱਜ ਸਿਰਫ ਮਸਲਾ ਸਾਡਾ ਆ ਜਿਹੜੀ ਅੱਜ ਆਪਾਂ ਕਮੇਟੀ ਬੈਠੀ ਅੱਜ ਇਹਨਾਂ ਦਾ ਮਾਹੌਲ ਆ, ਇਹ ਮਾਹੌਲ ਜਿਹੜਾ ਤੁਹਾਨੂੰ ਮੈਂ ਸਾਰਾ ਦੱਸਤਾ ਵੀ ਇਹ ਕੀ ਆਪਾਂ ਬੈਠ ਕੇ ਜਿਹੜਾ ਉਹ ਸਾਰਾ ਡਿਸਕਸ ਕੀਤਾ।
ਅੱਜ ਦਾ ਮੁੱਦਾ ਨਹੀਂ, ਅੱਜ ਦਾ ਮੁੱਦਾ ਨਹੀਂ।
ਧਾਮੀ ਸਾਹਿਬ, ਕੁੱਲ ਕਿੰਨੇ bandi singh ਨੇ ਜੀ ਹੁਣ ਤੱਕ ਜਿਹੜੇ ਜੇਲ੍ਹਾਂ 'ਚ ਨੇ?
ਦੇਖੋ, ਜਿਹੜੀ ਅੱਠ ਮੈਂਬਰੀ ਕਮੇਟੀ ਸੀ, ਜਿਹੜੀ ਅੱਠ ਮੈਂਬਰ ਜਿਹੜੇ ਜਿਨ੍ਹਾਂ ਦੀ ਨੋਟੀਫਿਕੇਸ਼ਨ ਹੋਈ ਸੀ, ਉਹ ਨੋਟੀਫਿਕੇਸ਼ਨ ਦੇ ਵਿੱਚੋਂ ਪੰਜ ਤਾਂ ਆ ਗਏ ਆ, ਤੇ ਤਿੰਨ ਜਿਹੜੇ ਆ ਉਹ ਨੋਟੀਫਿਕੇਸ਼ਨ ਮੁਤਾਬਕ ਬੈਠੇ ਆ। ਉਹ ਤੋਂ ਇਲਾਵਾ ਜਿਹੜੇ ਬੇਅੰਤ ਸਿੰਘ ਕਾਂਡ ਦੇ ਨਾਲ ਸੀਗੇ, ਉਹਨਾਂ ਦੇ ਵਿੱਚ ਵੀ ਭਾਈ ਲਖਵਿੰਦਰ ਸਿੰਘ ਔਰ ਭਾਈ ਜਗਤਾਰ ਸਿੰਘ ਤਾਰਾ,
ਨਹੀਂ ਨਹੀਂ।
ਸੌਰੀ, ਉਹਨਾਂ ਵਿੱਚ ਨਾਲ ਸਾਡੇ ਭਾਈ ਸ਼ਮਸ਼ੇਰ ਸਿੰਘ ਜੀ ਤੇ ਭਾਈ ਗੁਰਮੀਤ ਸਿੰਘ ਜੀ, ਉਹ ਤਿੰਨ ਬੇਲ ਤੇ ਆਏ ਆ। ਤੇ ਬਾਕੀ ਜਿਹੜੇ ਤਿੰਨ ਆ ਉਹ ਕਿਉਂਕਿ ਹੋਰ ਕੇਸਾਂ 'ਚ ਵੀ ਲੜੀਂਦੇ ਆ, ਉਹ ਤਿੰਨ ਵੱਖਰੇ ਆ। ਸੋ ਕਹਿਣ ਤੋਂ ਭਾਵ ਤਿੰਨ ਉਹ ਤੇ ਤਿੰਨ ਇਹ, ਤੇ ਜਿਨ੍ਹਾਂ ਚੋਂ ਸਰਮੌਰ ਕੇਸ ਜਿਹੜਾ ਹੈ ਉਹ ਭਾਈ ਬਲਵੰਤ ਸਿੰਘ ਰਾਜੋਆਣੇ ਦਾ। ਔਰ ਇਹ ਤੋਂ ਇਲਾਵਾ ਫਿਰ ਜਿਹੜੇ ਕੋ ਸਾਡੇ ਆਉਣਗੇ ਧਿਆਨ ਦੇ ਵਿੱਚ, ਕਿਉਂਕਿ ਮੇਨ ਤੌਰ ਦੇ ਉੱਤੇ ਫੋਕਸ ਜਿਹੜਾ ਆ ਉਹ ਅੱਜ ਸਾਡਾ ਇੱਕੋ ਹੀ ਆ, ਕੇਵਲ ਤਾਂ ਕੇਵਲ ਪਈ ਸਮੂਹਿਕ ਤੌਰ ਤੇ ਲੰਬੇ ਅਰਸੇ ਤੋਂ ਜਿਹੜੇ ਜੇਲ੍ਹਾਂ 'ਚ ਬੈਠੇ ਉਹ ਵਿਚਾਰੇ ਆਪਣੇ ਸਾਡੇ ਵਾਂਗੂ ਘਰਾਂ ਦੇ ਵਿੱਚ ਆ ਕੇ ਰਹਿਣ। ਬਹੁਤ ਬਹੁਤ ਧੰਨਵਾਦ।